ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਮੁਕੰਨ ਸਿੰਘ ਮਾਰਜੀ ਦਾ ਜਿਨ੍ਹਾਂ ਨੇ ਸਾਡੇ ਭੁਗਖਲੀ ਸਾਡੇ ਬੱਚਿਆਂ ਦੇ ਪੜ੍ਹਾਈ ਦਾ ਧਿਆਨ ਦਿੱਤਾ ਜਿਨ੍ਹਾਂ ਨੇ ਔਰ ਕਰੋੜਾਂ ਰੁਪਏ ਫਦੇਗਾ ਟੂੜੀਆਂ ਦੇ ਵਿੱਚ ਬਲਾਕ ਫਦੇਗਾ ਟੂੜੀਆਂ ਅੰਦਰ ਬਲਾਕ ਪਾੜੇ ਚਾੜ ਚੁੱਕੇ ਨੇ ਔਰ ਕਾਫੀ ਵੱਡੀ ਸਕੂਲਾਂ ਤੋਂ ਡਿਮਾਰ ਜੋ ਉਹ ਸਰਕਾਰ ਤੋਂ ਭੇਜੀ ਦਿੱਤੀ ਗਈ ਹੈ ਸਕੂਲਾਂ ਦੇ ਵਿੱਚ ਕਲਾਸਰੂਮ ਦੀ ਸਕੂਲਾਂ ਦੇ ਵਿੱਚ ਗਰਾਊਂਡ ਦੀ ਸਕੂਲਾਂ ਦੇ ਵਿੱਚ ਹੋਰ ਵੀ ਕਾਫੀ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਕਮੀਆਂ ਸੀ ਉਹਨਾਂ ਨੂੰ ਦੂਰ ਕਰਨ ਵਾਸਤੇ ਡਮਾਟਾ ਚਲੀ ਜਾਵੇਂਗੇ ਉਹ ਕਾਫੀ ਵੱਡਾ ਬਜਟ ਜੋ ਸਰਕਾਰ ਨੇ ਹਰ ਇੱਕ ਵਿਧਾਨ ਸਭਾ ਵਰ ਨੂੰ ਦੇ ਦਿੱਤਾ ਹੈ ਅੱਜ ਫਤੇਗੜ ਤੂੜੀਆਂ ਦੇ ਦਫਤਰ ਫਤੇਗੜ ਆਮ ਆਦਮੀ ਪਾਰਟੀ ਦਫਤਰ ਫਤੇਗੜ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਫਤੇਗੜ ਦੇ ਵਾਸੀ ਨੇ ਉਹਨਾਂ ਸਾਰਿਆਂ ਦੀਆਂ ਸਵੱਛੀਆਂ ਸੁਣੇਆਂ ਗਈਆਂ ਜਿੰਨਾ ਜਿੰਨਾ ਦਾ ਮੌਕੇ ਤੇ ਹੱਲ ਕੀਤਾ ਜਾਣਾ ਸੀ ਮੌਕੇ ਤੇ ਹੱਲ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਸਮਾਪਾ ਕੇ ਹੱਲ ਉਹਨਾਂ ਦੀਆਂ ਲਿਖ ਲਈਆਂ ਗਈਆਂ ਨੇ ਔਰ ਮੇਰੀ ਸਾਰੇ ਫਤੇਗੜ ਤੂੜੀਆਂ ਵਾਸੀਆਂ ਨੂੰ ਵੇਖੀ ਹੈ ਕਿ ਵੱਧ ਤੋਂ ਵੱਧ ਹਰ ਇੱਕ ਕੰਮ ਦੇ ਵਿੱਚ ਸਰਕਾਰ ਕੋ ਸਮਾਂ ਜਿਹੜਾ ਜਿਹੜਾ ਫੈਸਲਾ ਲੈ ਰਹੇ ਨੇ ਉਹਨਾਂ ਨੇ ਹਰ ਇੱਕ ਕੰਮ ਦੇ ਵਿੱਚ ਯੋਗਦਾਰ ਪਾਓ ਤਾਂ ਜੋ ਪੰਜਾਬ ਨੂੰ ਅਸੀਂ ਦੁਬਾਰਾ ਹੱਸ ਦਾ ਵਸਤਾ ਰੰਗਲਾ ਪੰਜਾਬ ਬਣਾ ਸਕੀਏ ਪੰਜਾਬ ਨੂੰ ਅਸੀਂ ਨਖਾ ਮੁਕਤ ਕਰ ਸਕੀਏ ਪੰਜਾਬ ਦੇ ਵਿੱਚ ਸਿੱਖਿਆ ਕਰਾਤੀ ਚੱਕੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਚੰਗੇ ਗੁਣ ਦੇ ਕੇ ਬੱਚਿਆਂ ਨੂੰ ਅਖੇ ਆਪਣੇ ਪੰਜਾਬ ਨੂੰ ਆਪਣੇ ਜ਼ਿਲ੍ਹੇ ਨੂੰ ਆਪਣੇ ਪਿੰਡ ਨੂੰ ਅਖੇ ਅੱਗੇ ਵਧਾ ਸਕੀਏ ਮੇਰੀ ਸਾਰੇ ਹੀ ਫਤਗੜ ਵਸੀਆਂ ਨੂੰ ਬੇਨਤੀ ਆ ਇਹਨਾਂ ਸਾਰੀਆਂ ਜਿੱਦਿਆਂ ਵੀ ਸਰਦਾਰ ਭਗਤ ਸਿੰਘ ਪਾਣਜੀ ਨੇ ਸਾਨੂੰ ਸੁਭਿਵਦਾਵਾ ਦੇ ਰਹੇ ਨੇ ਪਰ ਗਾਂ ਸਾਨੂੰ ਬੜੀ ਆਸ ਹੈ ਕਿ ਸਾਨੂੰ ਵੱਡੇ ਪੱਦਰ ਤੇ ਸਾਡੇ ਪੰਜਾਬ ਨੂੰ ਸਾਡੇ ਹਲਕੇ ਨੂੰ ਸਾਡੇ ਪਿੰਡਾਂ ਨੂੰ ਬਹੁਤ ਅੱਗੇ ਲੈ ਕੇ ਜਾਣਗੇ ਸਾਰੇ ਪੰਜਾਬੀਆਂ ਨੂੰ ਸਾਰੇ ਹਲਕਾ ਵਾਸੀਆਂ ਨੂੰ ਮੇਰੀ ਬੇਤੀ ਆ ਇਸ ਯੋਗਦਾਨ ਵਿੱਚ ਸਾਡਾ ਸਾਥ ਜਰੂਰ ਦਿਓ ਜੋ ਕਨਸ਼ਿਆ ਪ੍ਰਤੀਜਿਦ ਚਾਹ ਰਹੇ ਹੈ ਮੈਂ ਚੱਲ ਰਹੀ ਹੈ ਉਸ ਤੇ ਛੋਟੀ ਜਿਹੀ ਹੈ ਕਿ ਜਨਸਾਰ ਤੋਂ ਮੈਂ ਬੜੀ ਆ ਮੇਰੀ ਵੇਖੋ ਮੇਰੀ ਦੁਬਾਰਾ ਬੇਤੀ ਆ ਪਿੰਡਾਂ ਦੇ ਵਿੱਚ ਮੈਂ ਖੱਜੂੜ ਕੇ ਬੇਨਤੀ ਕਰਦਾ ਮੈਂ ਪਿੰਡਾਂ ਦੇ ਵਿੱਚ ਜਾਣਾ ਅਜੇ ਪਿੰਡਾਂ ਦੇ ਵਿੱਚ ਪੂਰਾ ਉਹਿਆ ਰਿਸਪੌਂਸ ਨਹੀਂ ਮਿਲ ਰਿਹਾ ਸਾਥ ਦੇਣ ਵਾਲਾ ਮੇਰੀ ਸਾਰਾ ਹਲਕੇ ਵਾਸੀਆਂ ਨੂੰ ਵੀ ਬੇਨਤੀ ਹੈ ਉਹ ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਸਰਕਾਰ ਦਾ ਉਸ ਪ੍ਰਸ਼ਾਸਨ ਦਾ ਉਹ ਜਿੰਨੇ ਵੀ ਸਾਡੇ ਬਹੁਤ ਬਾਰੇ ਲੱਗੇ ਨੇ ਉਹਨਾਂ ਨੂੰ ਸਾਥ ਜੁੜੋ ਜੇ ਤੁਸੀਂ ਸਾਥ ਦਿਦੇ ਤੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜੜ ਤੋਂ ਖਤਮ ਕਰ ਸਕਦੇ ਹਾਂ ਇਸ ਕਰਕੇ ਤੁਹਾਡੀ ਸਾਥ ਦੀ ਲੋੜ ਹੈ ਤੁਹਾਡੇ ਸਾਥ ਦੇ ਨਾਲ ਹੀ ਪੰਜਾਬ ਦੇ ਵਿੱਚੋਂ ਨਸ਼ਾ ਤੱਤ ਥੋੜਾ ਮੇਰੀ ਇਹ ਬੇਨਤੀ ਹੈ ਕਿ ਮੈਂ ਬਾਰ-ਬਾਰ ਹਰ ਇੱਕ ਸਟੇਜ ਤੇ ਹਰ ਇੱਕ ਸਾਡੇ ਮੀਡੀਆ ਦੇ ਭਰਾ ਨੂੰ ਹਰ ਇੱਕ ਜਿੱਥੇ ਮੈਂ ਤੋਂ ਮਤਬ ਉਹ ਸੋਸ਼ਲ ਮੀਡੀਆ ਦੇ ਬੋਲਿਆ ਜਾਂਦਾ ਮੈਂ ਹਰ ਜਗ੍ਹਾ ਬੇਨਤੀ ਜ਼ਰੂਰ ਕਰਦਾ ਇਸ ਸਮੇਂ ਮਦੇ ਵਿੱਚ ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ ਜੇ ਸਾਡਾ ਮੰਤ ਬਣਿਆ ਸਰਕਾਰ ਦਾ ਮੰਤ ਬਣਿਆ ਪ੍ਰਸ਼ਾਸਨ ਦਾ ਮੰਤ ਬਣਿਆ ਵੀ ਨਸ਼ਾ ਖਤਮ ਕਰਨਾ ਉਹਦੇ ਵਿੱਚ ਸਾਡੇ ਹਲਕੇ ਵਸੀਆਂ ਦਾ ਪਿੰਡ ਵਸੀਆਂ ਦਾ ਜਿੰਨੇ ਵੀ ਸਾਡੇ ਬਜ਼ੁਰਗ ਨੇ ਭੈੜਾ ਨੇ ਵੀਰ ਨੇ ਸਾਰਿਆਂ ਦੇ ਸਾਥ ਦੀ ਲੋੜ ਹੈ ਸਾਰਿਆਂ ਦੇ ਬੂੰਦ-ਬੂੰਦੇ ਸਾਥ ਤੇ ਨਾਲੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦੇ ਹਾਂ ਇਹ ਮੇਰੀ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਸਾਰੇ ਹਲਕਾ ਵਾਸੀਆਂ ਨੂੰ ਸਾਰੇ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਸਾਡਾ ਸਾਥ ਦੋ ਸਾਰੇ ਆਪਣੇ ਮੋਰ ਬਰਾ ਸਾਥ ਜੋ ਤਾਂ ਜੋ ਅਸੀਂ ਪੰਜਾਬ ਦੇ ਵਿੱਚ ਇਹ ਲਖੇ ਦੇ ਬੋਲ ਨੂੰ ਖਤਮ ਕਰ ਚੁੱਕੇ। ਨਾ ਤਾਂ ਜਾਣਿਆ ਕਿਤਾ ਪਾਇਮ ਦਾ 50 ਬੰਦ ਕਰ ਗਿਆ ਤੇ 33 ਵਾਲੀ ਚੱਲਣ ਵਾਲੇ ਆ 12 4 ਦੇਖੋ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਬੜੀ ਇੱਕ ਬੜੀ ਯਾਦਤ ਹੈ ਬੋਲਣ ਦੀ ਬਹੁਤ ਜ਼ਿਆਦਾ ਬੋਲਦੇ ਨੇ ਬਹੁਤ ਜ਼ਿਆਦਾ ਬੋਲਦੇ ਨੇ ਬੜਾ ਵੱਡਾ ਕ੍ਰਾਈਮ ਹੈ ਬਹੁਤ ਵੱਡਾ ਕ੍ਰਾਈਮ ਹੈ ਇੰਟਰਨੈਸ਼ਨਲ ਕ੍ਰਾਈਮ ਹੈ ਜਿਹੜੀ ਉਹਨਾਂ ਨੇ ਗੱਲ ਕੀਤੀ ਵੀ ਮੈਨੂੰ ਪੰਜਾਬ ਬੰਮਾਂ ਦੇ ਬਾਰੇ ਪਤਾ ਹੈ। ਔਰ ਇੰਨੇ ਚੱਲ ਚੁਕੇ ਨੇ ਤੇ ਇੰਨੇ ਹੋਰ ਚੱਲੜੇ ਇਹਦਾ ਮਤਲਬ ਉਹਨਾਂ ਦਾ ਕਿਤੇ ਨਾ ਕਿਤੇ ਸੰਬੰਧ ਹੈ ਕਿਸੇ ਨਾ ਕਿਸੇ ਪਾਕਿਸਤਾਨ ਦੀ ਏਜੰਸੀ ਨਾਲ ਸੰਬੰਧ ਹੈ ਪਾਕਿਸਤਾਨ ਦੇ ਨਾਲ ਸੰਬੰਧ ਹੈ ਕਿਉਂਕਿ ਇੰਟੈਲੀਜੈਂਸ ਏਜੰਸੀਆਂ ਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਕਿੰਨੇ ਬਾ ਬਾਏ ਦੇ ਕੋਣ ਕੀ ਕਰ ਰਿਹਾ ਕਿਦਾਂ ਕੀ ਹੋ ਰਿਹਾ ਪ੍ਰਤਾਪ ਸਿੰਘ ਬਾਜਵਾ ਜੀ ਦੱਸ ਸਕਦੇ ਨੇ ਪਰ ਸਰਦਾਰ ਭਗਤ ਸਿੰਘ ਮਾਨ ਜੀ ਨੇ ਕਹਿ ਦਿੱਤਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਬਣਦਾ ਹੋਊਗਾ ਉਹਨਾਂ ਦੇ ਐਫਆਈਆਰ ਕੱਟੀ ਜਾਊਗੀ ਔਰ ਉਹਨਾਂ ਤੋਂ ਪੁੱਛਿਆ ਜਾਊਗਾ ਤੁਹਾਨੂੰ 50 ਬੰਮਾ ਦੇ ਬਾਰੇ ਕਿੰਨੇ ਰੌਜ ਦਿੱਤੀ ਕਿਥੇ ਕਿੰਨੇ ਚੱਲੇ ਕਿਥੇ ਕਿੰਨੇ ਚੱਲਣੇ ਆ ਉਹਨਾਂ ਨੂੰ ਇਹ ਦੱਸਣਾ ਪਊਗਾ। ਕਮੇਟੀ ਜਿਹੜੀ ਕਲੀਪ ਜਿਹਦੇ ਸ਼ੁਰੂਆਤ ਕੀਤੀ ਹੈ ਪਰਗੜ ਚੂੜੀਆਂ ਇਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ। ਪ੍ਰੋਜੈਕਟ ਕੜਕ ਦੀ ਖਰੀਦੀਆਂ ਤਿਆਰੀਆਂ तकरीबन ਮੁਕੰਮਲ ਆ। ਸਾਡੇ ਮੰਡੀਪੁਰ ਦੇ ਚੇਅਰਮੈਨ ਸਾਹਿਬ ਸਾਡੇ ਜਿੰਨੇ ਵੀ ਮਾਰਕਟ ਕਮੇਟੀ ਦੇ ਚੇਅਰਮੈਨ ਸਾਹਿਬ ਸਾਡਾ ਜੀਤ ਸ਼ਰਮਾ ਜੀ ਬਟਾਲੇ ਦੀ ਸਾਡੀ ਕਾਫੀ ਕੋਰੀਆ ਬੈਠਾ। ਔਰ ਪੂਰੇ ਪੰਜਾਬ ਦੇ ਵਿੱਚ ਮੈਂ ਇੱਕ ਪੰਸਬ ਦੀ ਚੇਅਰਮੈਨ ਦੇ ਵਜੋਂ ਡਿਊਟੀ ਨਿਭਾ ਰਿਹਾ ਹਾਂ। ਪੂਰੇ ਪੰਜਾਬ ਦੇ ਵਿੱਚ ਵੀ ਕਣਕ ਦੀ ਖੇਤੀ ਦੀਆਂ ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ ਕੋਲ ਫਟੇ ਘੜ ਤੂਰੀਆਂ ਦੇ ਵਿੱਚ ਖਾਸ ਤੌਰ ਤੇ ਹਰ ਇੱਕ ਜੀ ਦਾ ਧਿਆਨ ਰੱਖਿਆ ਜਾਊਗਾ ਜਿੰਨੇ ਵੀ ਸਾਡੇ ਵੀਰ ਖੇਤ ਕਰਦੇ ਨੇ ਜਿੰਨੇ ਵੀ ਸਾਡੇ ਭਰਾ ਉੱਥੇ ਲੇਬਰ ਦਾ ਕੰਮ ਕਰਦੇ ਨੇ ਉਹਨਾਂ ਲਈ ਪੀਣ ਵਾਲੇ ਪਾਣੀ ਦਾ ਧਿਆਨ ਰੱਖਿਆ ਜਾਊਗਾ ਉਹਨਾਂ ਲਈ ਬਾਥਰੂਮਾਂ ਦਾ ਧਿਆਨ ਰੱਖਿਆ ਜਾਊਗਾ ਸੇਫਟੀ ਦਾ ਹਰ ਇੱਕ ਤਰ੍ਹਾਂ ਦੀ ਸੇਫਟੀ ਦਾ ਧਿਆਨ ਰੱਖਿਆ ਜਾਊਗਾ ਕਿਸੇ ਨੂੰ ਜੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ ਤੁਸੀਂ ਮੈਨੂੰ ਫੋਨ ਤੇ ਤੁਸੀਂ ਸਾਡਾ ਭਰਾ ਚੇਅਰਮੈਨ ਅਰਜੀਤ ਸ਼ਰਮਾ ਮਾਰਕੀਟ ਕਮੇਟੀ ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉ ਉਹਨੇ ਇਹ ਕਹਿੰਦਾ ਹੈ ਕਿ ਸੇਵਾ ਕੇਂਦਰ ਹੋਇਆ ਤਾਂ ਤੋਂ ਪਨੀ ਆਸ ਤੇ ਆ ਰਹੀ ਹੈ ਜਿਹੜੇ ਬਣਾ ਲਏ ਨੇ ਉਹ ਵਧੀਆ ਕੰਮ ਵੀ ਕਰਦੇ ਨੇ ਪਰ ਇਹ ਕੋਈ ਨਹੀਂ ਜਰੂਰ ਜੀ ਜਿਹੋ ਜੀ ਕੋਈ ਗੱਲ ਹੈ ਜੇ ਤੁਸੀਂ ਮੇਰੀ ਨੋਟਿਚ ਲੈ ਹਾਰੇ ਤੇ ਮੈਂ ਜਰੂਰ ਚੈੱਕ ਕਰਾਂਗਾ ਮੈਂ ਜੀ ਇਹ ਚੈੱਕ ਕਰਾਂਗਾ ਜਰੂਰ ਇਹ ਚੀਜ਼ ਨੂੰ ਮੈਂ ਨੋਟ ਕਰਕੇ ਚੈੱਕ ਕਰਾਂਗਾ ਜਰੂਰ ਬਿਲਕੁਲ ਜੀ ਪੰਜਾਬ ਸਰਕਾਰ ਨੇ ਉਸੇ ਵਿਸ਼ਾ ਉੱਤੇ ਅੱਜ ਕੰਮ ਕੀਤਾ ਜਿਨ੍ਹਾਂ ਦੀ ਆਸ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਤੇ ਉਸੇ ਆਸ ਦੇ ਮੁਤਾਬਿਕ ਅੱਜ ਸਿੱਖਿਆ ਕ੍ਰਾਂਤੀ ਦੇ ਉੱਤੇ ਵੀ ਸਰਕਾਰ ਕੰਮ ਕਰ ਰਹੀ ਹੈ ਦੇ ਫਟੇਗੜ ਚੋੜੀਆਂ ਦੇ ਵਿੱਚ ਵੀ ਜਿਸ ਤਰ੍ਹਾਂ ਸਾਡੇ ਹਲਕਾ ਚੇਅਰ ਜਪਨੂ ਸਾਹਿਬ ਨੇ ਆਖਿਆ ਕਿ ਬਹੁਤ ਵੱਡੇ ਪੱਧਰ ਤੇ ਸਰਕਾਰ ਇੱਥੇ ਪੈਸਾ ਭੇਜ ਰਹੀ ਆ ਜਿਹੜਾ ਕਿ ਬਲੌਕ ਦੇ ਵਿੱਚ ਲੱਗੇਗਾ ਤੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਜਿਹੜੀ ਆਪਣੀ ਸ਼ੁਰੂ ਤੋਂ ਮੋਹਮ ਹੀ ਇਹ ਸਿੱਖਿਆ ਨੂੰ ਸਭ ਤੋਂ ਉੱਪਰ ਲੈ ਕੇ ਜਾਣਾ ਤੇ ਉਸ ਦੇ ਵਿੱਚ ਪੈਸਾ ਜਿਹੜਾ ਆ ਉਹ ਸਕੂਲਾਂ ਦੇ ਵਿੱਚ ਲਗਾਇਆ ਜਾਏਗਾ ਅਤੇ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਸਰਕਾਰ ਸ਼ੁਰੂ ਤੋਂ ਉਹਨਾਂ ਦਾ ਮੰਨ ਨਹੀਂ ਕੇ ਨਸ਼ਿਆਂ ਦੇ ਕੋਣ ਨੂੰ ਇਸ ਪੰਜਾਬ ਵਿੱਚੋਂ ਖਤਮ ਕਰਕੇ ਤੇ ਆਮ ਲੋਕਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਚਾਉਣਾ ਵਾ ਤੇ ਉਸ ਦੇ ਵਿੱਚ ਵੀ ਜਿਹੜੀ ਆਗੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਇਸ ਤਰ੍ਹਾਂ ਹੀ ਉਹ ਕੋ ਵੀ ਕੰਮ ਕਰਦੀ ਰਹੇਗੀ ਸਰਕਾਰ ਸਰਕਾਰ ਦਿਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਲਈ ਕਰਦੀ ਆ ਸਰਕਾਰ ਦੀਆਂ ਜਿਸ ਤਰ੍ਹਾਂ ਵੀ ਉਹਨਾਂ ਦੀ ਹਦਾਇਤਾਂ ਦੇ ਤਬਾਕ ਸਰਕਾਰ ਦੀਆਂ ਜਿਹੜੀਆਂ ਸਫਾਈ ਦਾ ਮਹਿੰਦ ਜਿਹੜੀ ਆ ਗਈ ਮੰਡੀ ਦੇ ਵਿੱਚ ਸਫਾਈ ਵੀ ਕਰਾ ਦਿੱਤੀ ਗਈ ਆ ਅਤੇ ਟਾਈਮ ਸਰ ਜਿਹੜੀ ਉਹ ਖਰੀਦਾਰੀ ਹੋਰੀ ਕੀਤੀ ਜਾਏਗੀ ਤੇ ਜੋ ਵੀ ਸਹੀ ਪਾਵਾ ਕਿਸਾਨਾਂ ਨੂੰ ਦਿੱਤਾ ਜਾਏ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼